ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਗੁੱਡੀ ਨੱਪਣ ਦੀ ਜਿਹੜੀ ਪ੍ਰਕਿਰਿਆ ਚੱਲਦੀ ਹੈ, ਉੱਥੇ ਬਕਾਇਦਾ ਗ੍ਰੰਥੀ ਸਿੰਘ ਵੱਲੋਂ ਗੁਲਗੁਲਿਆਂ ਦੇ ਪ੍ਰਸ਼ਾਦ ਦੀ ਅਰਦਾਸ ਹੁੰਦੀ ਹੈ ਤੇ ਨਾਲ ਦੀ ਨਾਲ ਗੁੱਡੀ ਫੂਕਣ ਦੀ ਇਜਾਜ਼ਤ ਮੰਗੀ ਜਾ ਰਹੀ ਹੈ ਸੱਚੇ ਪਾਤਸ਼ਾਹ ਤੋਂ। ਇਹ ਅਰਦਾਸ ਕੀਤੀ ਜਾ ਰਹੀ ਹੈ ਮੀਂਹ ਪਾਉਣ ਵਾਸਤੇ, ਜਾਂ ਫਿਰ ਕਹਿ ਲਓ ਕਿ ਇੱਕ ਕੁੱਤੇ ਦੇ ਮਰਨ ਤੇ ਸੰਪੂਰਨ ਗੁਰਮਰਿਆਦਾ ਅਨੁਸਾਰ ਗ੍ਰੰਥੀ ਸਿੰਘਾਂ ਵੱਲੋਂ ਸੰਪੂਰਨ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਹੈ। ਇਹ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਨਮੱਤਾਂ ਜਿਹੜੀਆਂ ਸਾਨੂੰ ਨਜ਼ਰ ਆ ਰਹੀਆਂ ਨੇ।
ਗੁੱਡੀ ਫੂਕ ਕੇ ਜਿਹੜਾ ਕੰਮ ਕਰਨਾ, ਬਿਲਕੁਲ ਸਿੱਖ ਰਹਿਤ ਮਰਯਾਦਾ ਦੇ ਮਨਮਤ ਉਲਟ ਆ। ਹਾਂ, ਜਦੋਂ ਜੇ ਸਾਨੂੰ ਕੋਈ ਕਿਸੇ ਕੋਈ ਸੋਕਾ ਪੈ ਗਿਆ ਹੈ, ਕੋਈ ਹੜ੍ਹ ਪ੍ਰਭਾਵਿਤ ਇਲਾਕਾ ਹੈ, ਤੇ ਹਾਂ, ਅਸੀਂ ਅਰਦਾਸ ਕਰ ਸਕਦੇ ਹਾਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ।
ਜੀ, ਅਰਦਾਸ ਸਾਡੀ ਤਾਕਤ ਜ਼ਰੂਰ ਹੈਗੀ ਹੈ।
ਤਾਕਤ ਜ਼ਰੂਰ ਹੈਗੀ ਹੈ ਜੀ।
ਇੱਕ ਚੀਜ਼ ਨਾ ਹੋਰ ਹੈ ਭਾਜੀ, ਕਿ ਬਹੁਤ ਸਾਰੇ ਲੋਕ ਨਾ ਵਿਦਵਾਨ ਇਹ ਵੀ ਵਿਚਾਰਾਂ ਕਰਦੇ ਵੀ ਗ੍ਰੰਥੀ ਸਿੰਘ ਦੀਆਂ ਮਜਬੂਰੀਆਂ ਬਣ ਜਾਂਦੀਆਂ। ਹਾਂਜੀ। ਕਿ ਜੇ ਮੈਂ ਇਹਨਾਂ ਦੇ ਆਖੇ ਲੱਗ ਕੇ ਨਾ ਨਾ ਕੀਤਾ ਤੇ ਕਿਤੇ ਮੇਰੀ ਗੁਰੂ ਘਰੋਂ ਛੁੱਟੀ ਨਾ ਹੋ ਜਾਵੇ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਵੀ ਗ੍ਰੰਥੀ ਅੱਜ ਕੱਲ੍ਹ ਦੱਬੇ ਹੋਏ ਨੇ, ਵਾਕਈ ਕਮੇਟੀਆਂ ਜਿਹੜੀਆਂ ਧੱਕਾ ਕਰਦੀਆਂ? ਜਦੋਂ ਆਪਾਂ ਗ੍ਰੰਥੀ ਸਿੰਘ ਦੇ ਕਰਤੱਵਾਂ ਦੀ ਗੱਲ ਕਰਾਂਗੇ, ਕੀ ਇਹ ਗ੍ਰੰਥੀ ਸਿੰਘ ਦਾ ਹੱਕ ਨਹੀਂ ਸੀ ਬਣਦਾ ਕਿ ਜਿਹੜੇ ਲੋਕ ਇਹ ਮਨਮਤ ਕਰ ਰਹੇ ਨੇ, ਹਨਾ, ਉਹਨਾਂ ਨੂੰ ਸਮਝਾਇਆ ਜਾਂਦਾ ਵੀ ਸਾਡੇ ਗੁਰੂ ਸਾਹਿਬ ਨੇ ਇਹ ਚੀਜ਼ਾਂ ਨੂੰ ਬਿਲਕੁਲ ਮਨਮਤ ਗਿਣਿਆ ਤੇ ਅਸੀਂ ਭਾਈ ਇਸ ਤਰ੍ਹਾਂ ਗੁੱਡੀ ਫੂਕਣ ਦੀ ਅਰਦਾਸ ਨਹੀਂ ਕਰ ਸਕਦੇ? ਕੀ ਗ੍ਰੰਥੀ ਸਿੰਘ ਦਾ ਫਰਜ਼ ਨਹੀਂ ਬਣਦਾ ਪਿੰਡ ਵਾਲਿਆਂ ਨੂੰ ਸਮਝਾਇਆ ਜਾਂਦਾ? ਇਸ ਵੀਡੀਓ ਵਾਇਰਲ ਹੋਈ ਨੂੰ ਇੱਕ ਹਫ਼ਤਾ ਹੋ ਗਿਆ ਲਗਭਗ। ਹਾਂਜੀ। ਪਰ ਅਜੇ ਤੱਕ ਕਿਸੇ ਸ਼੍ਰੋਮਣੀ ਕਮੇਟੀ ਦਾ ਬਿਆਨ ਨਹੀਂ ਆਇਆ, ਨਾ ਕਿਸੇ ਸਿੱਖ ਪ੍ਰਚਾਰਕ ਦਾ ਬਿਆਨ ਆਇਆ ਵੀ ਇਹ ਮਨਮਤ ਕਿਉਂ ਕੀਤੀ ਜਾ ਰਹੀ ਹੈ, ਨਾ ਗੁੱਡੀ ਫੂਕਣ ਤੇ ਆਇਆ ਤੇ ਨਾ ਕੁੱਤੇ ਦੇ ਭੋਗ ਤੇ ਆਇਆ। ਕੀ ਕਾਰਨ ਹੈ?
ਪ੍ਰਸ਼ਾਦੀ ਹਾਥੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ। ਪਾਤਸ਼ਾਹ ਨੇ ਆਪਣੇ ਲਖਤੇ ਮੁਬਾਰਕ ਤੋਂ ਬਾਜ ਨੂੰ ਵੀ ਆਜ਼ਾਦ ਕਰ ਦਿੱਤਾ ਵੀ ਸਾਡੇ ਤੇ ਭੀੜ ਬਣ ਗਈ, ਸਿੱਖ ਕੌਮ ਤੇ ਭੀੜ ਬਣ ਗਿਆ, ਤੂੰ ਵੀ ਆਜ਼ਾਦ ਹੋ।
ਜੀ।
ਬੜਾ ਸਮਾਂ ਗੁਰੂ ਗੋਬਿੰਦ ਸਿੰਘ ਕੋਲ ਮਗਰੋਂ ਰਿਹਾ ਵਾ। ਹਾਂ। ਅਸੀਂ ਕਿਤੇ ਇਤਿਹਾਸ ਵਿੱਚ ਇਹ ਨਹੀਂ ਪੜ੍ਹਿਆ ਵੀ ਪ੍ਰਸ਼ਾਦੀ ਹਾਥੀ ਦਾ ਅਖੰਡ ਪਾਠ ਸਾਹਿਬ ਕਰਾਇਆ ਗਿਆ ਜਾਂ ਨੀਲੇ ਘੋੜੇ ਦਾ ਕਰਾਇਆ ਗਿਆ ਜਾਂ ਬਾਜ ਦਾ ਕਰਾਇਆ ਗਿਆ ਜਾਂ ਕਿਸੇ ਦਾ ਨਹੀਂ।
ਜੀ।
ਰਹਿਤ ਮਰਯਾਦਾ ਦੇ ਵਿੱਚ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਪਰਪੱਕਤਾ ਦੇ ਗਏ ਨਾ, ਸਾਨੂੰ ਉਸੇ ਸੰਵਿਧਾਨ ਦੇ ਵਿੱਚ ਹੀ ਰਹਿ ਕੇ ਤੇ ਇਹ ਜਿਹੜੀਆਂ ਅਰਦਾਸ ਬੇਨਤੀਆਂ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸਾਨੂੰ ਉਹੋ ਹੀ ਕੰਮ ਕਰਨਾ ਚਾਹੀਦਾ, ਨਾ ਕਿ ਇਹਦੇ ਤੋਂ ਉਲਟ ਕਰਨਾ ਚਾਹੀਦਾ ਹੈ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਕੁਝ ਕਹੀ ਜਾਂਦਾ, ਕੋਈ ਕੁਝ ਕਹੀ ਜਾਂਦਾ, ਅਸੀਂ ਆਪਣੇ ਪੁੱਤਾਂ ਵਾਂਗੂ ਪਾਲੇ, ਅਸੀਂ ਜਾਨਵਰ ਰੱਖੇ ਆ। ਬਿਲਕੁਲ, ਬਿਲਕੁਲ। ਪਰ ਇਹ ਰਹਿਤ ਮਰਯਾਦਾ ਦੇ ਬਿਲਕੁਲ ਬਰਖਲਾਫ।
ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਜਿਹੜੇ ਘੋੜੇ ਜੰਗ ਦੇ ਵਿੱਚ ਸ਼ਹੀਦ ਹੋਏ ਸੀ ਨਾ, ਹਾਂਜੀ, ਤੇ ਸਿੰਘਾਂ ਨੇ ਉਹਨਾਂ ਦੇ ਵੀ ਅਖੰਡ ਪਾਠ ਕਰਵਾਏ ਸੀ।
ਨਹੀਂ ਜੀ, ਦੇਖੋ, ਅਖੰਡ ਪਾਠ ਸਾਹਿਬ ਨਹੀਂ ਹੋਏ। ਜੇ ਤੇ ਕਿਤੇ ਸਿਧਾਂਤਕ ਤੌਰ ਤੇ ਹੋ ਗਿਆ, ਸਾਨੂੰ ਦੱਸੋ। ਹਾਂ, ਉਹਨਾਂ ਦੀ ਅਰਦਾਸ ਬੇਨਤੀ ਕਰਾਈ ਜਾਂਦੀ ਜਦੋਂ ਉਹਨੂੰ ਦਫਨਾਇਆ ਜਾਂਦਾ, ਦੱਬਿਆ ਜਾਂਦਾ ਨਾ ਘੋੜੇ ਨੂੰ, ਠੀਕ ਹੈ, ਉਹਦੇ ਉੱਤੇ ਪਲਕਾਂ ਪਾ ਕੇ। ਹਾਂ। ਹੋ ਸਕਦਾ ਪੰਜਾਂ ਸਿੰਘਾਂ ਨੇ ਵੀ ਕਿਤੇ ਅਰਦਾਸ ਕੀਤੀ ਹੋਵੇ ਵੀ ਇਹ ਇਰਾਕੀ ਚੜ੍ਹਾਈ ਕਰ ਗਿਆ ਹੈ। ਹਾਂ। ਉਹਦੀ ਅਰਦਾਸ ਬੇਨਤੀ ਆਪਾਂ ਕੋਲ ਖਲੋ ਕੇ ਕਰ ਸਕਦੇ ਹਾਂ। ਜੀ। ਪਰ ਕਿਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਅਸੀਂ ਅਜੇ ਤੱਕ ਦੇਖਿਆ ਨਹੀਂ, ਕਿਤੇ ਰਖਾ ਕੇ ਪਾਠ ਪਾਇਆ ਗਿਆ ਹੋਵੇ ਜਾਂ ਕਿਸੇ ਘੋੜੇ ਦਾ ਪਾਇਆ ਗਿਆ ਹੋਵੇ।
ਕੀ ਉਹ ਗ੍ਰੰਥੀ ਸਿੰਘ ਜ਼ਿੰਮੇਵਾਰ ਨਹੀਂ ਗੇ ਇਸ ਕੁਰਹਿਤ ਦੇ?
ਬਿਲਕੁਲ ਗ੍ਰੰਥੀ ਸਿੰਘ ਜ਼ਿੰਮੇਵਾਰ।
ਜਦੋਂ ਆਪਾਂ ਜਿਸ ਜਗ੍ਹਾ ਦੇ ਉੱਤੇ ਜਿਹੜੇ ਆਸ਼ੇ ਨਾਲ ਜ਼ਿੰਦਗੀ ਜਿਊਂਦੇ ਆਂ, ਜਿਸ ਤਰ੍ਹਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਆਂ, ਪਾਠੀ ਸਿੰਘ ਆ, ਜੀ। ਉਹਨੂੰ ਗੁਰੂ ਦੇ ਆਸ਼ੇ ਮੁਤਾਬਕ ਹੀ ਚੱਲਣਾ ਚਾਹੀਦਾ ਹੈ, ਨਾ ਕਿ ਗੁਰੂ ਦੇ ਆਸ਼ੇ ਤੋਂ ਪਾਸੇ ਹੋ ਕੇ।
ਜੀ, ਜੀ।
ਹਾਂ।
ਇਹ ਤੇ ਹੱਕ ਬਣਦਾ ਸੀ ਗ੍ਰੰਥੀ ਦਾ ਸਮਝਾਉਣ ਦਾ?
ਹਾਂਜੀ, ਬਿਲਕੁਲ ਗ੍ਰੰਥੀ ਦਾ ਹੱਕ ਬਣਦਾ ਸੀ।
ਜੀ। ਸੰਗਤ ਜੀ, ਜਦੋਂ ਅਸੀਂ ਸਿੱਖੀ ਦੇ ਨਿਆਰੇਪਨ ਦੀ ਗੱਲਬਾਤ ਕਰਦੇ ਹਾਂ ਤਾਂ ਗੁਰੂ ਪਾਤਸ਼ਾਹ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਸੀ ਨਾ ਕਿ ਜੇ ਸਿੱਖ ਨਿਆਰਾ ਹੈ, ਜੇ ਸਿੱਖੀ ਨਿਆਰੀ ਹੈ ਤੇ ਉਸ ਨੂੰ ਹਮੇਸ਼ਾ ਰਹਿਤ ਮਰਿਆਦਾ ਅਨੁਸਾਰ ਚੱਲਣ ਦੀਆਂ ਹਦਾਇਤਾਂ ਵੀ ਦਿੱਤੀਆਂ ਨੇ ਗੁਰੂ ਪਾਤਸ਼ਾਹ ਨੇ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨਾ ਬਹੁਤ ਸਾਰੀਆਂ ਮਨਮਤ ਸਾਨੂੰ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਗੁੱਡੀ ਨੱਪਣ ਦੀ ਜਿਹੜੀ ਪ੍ਰਕਿਰਿਆ ਚੱਲਦੀ ਹੈ, ਉੱਥੇ ਬਕਾਇਦਾ ਗ੍ਰੰਥੀ ਸਿੰਘ ਵੱਲੋਂ ਗੁਲਗੁਲਿਆਂ ਦੇ ਪ੍ਰਸ਼ਾਦ ਦੀ ਅਰਦਾਸ ਹੁੰਦੀ ਹੈ ਤੇ ਨਾਲ ਦੀ ਨਾਲ ਗੁੱਡੀ ਫੂਕਣ ਦੀ ਇਜਾਜ਼ਤ ਮੰਗੀ ਜਾ ਰਹੀ ਹੈ ਸੱਚੇ ਪਾਤਸ਼ਾਹ ਤੋਂ। ਇਹ ਅਰਦਾਸ ਕੀਤੀ ਜਾ ਰਹੀ ਹੈ ਮੀਂਹ ਪਾਉਣ ਵਾਸਤੇ, ਜਾਂ ਫਿਰ ਕਹਿ ਲਓ ਕਿ ਇੱਕ ਕੁੱਤੇ ਦੇ ਮਰਨ ਤੇ ਸੰਪੂਰਨ ਗੁਰਮਰਿਆਦਾ ਅਨੁਸਾਰ ਗ੍ਰੰਥੀ ਸਿੰਘਾਂ ਵੱਲੋਂ ਸੰਪੂਰਨ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਹੈ। ਇਹ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਨਮਤਾਂ ਜਿਹੜੀਆਂ ਸਾਨੂੰ ਨਜ਼ਰ ਆ ਰਹੀਆਂ ਨੇ। ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਇਹ ਚੀਜ਼ਾਂ ਸਹੀ ਨੇ। ਆਓ ਕਰਦੇ ਹਾਂ ਗੱਲਬਾਤ। ਮੇਰੇ ਨਾਲ ਨੇ ਵੀਰ ਕੰਵਲਜੀਤ ਸਿੰਘ, ਜੋ ਸਿੱਖ ਪ੍ਰਚਾਰਕ ਨੇ, ਪਾਉਨੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਹਾਂਜੀ।
ਹਾਂਜੀ, ਕਰੋ।
ਪਹਿਲਾਂ ਗੁੱਡੀ ਤੋਂ ਆਪਾਂ ਗੱਲ ਕਰੀਏ ਸ਼ੁਰੂ, ਹੈ ਨਾ?
ਠੀਕ ਹੈ ਜੀ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਇਹ ਰਹਿਤ ਮਰਿਆਦਾ ਅਨੁਸਾਰ ਇਹ ਸਹੀ ਹੈ, ਮੀਂਹ ਪਾਉਣ ਵਾਸਤੇ ਗੁੱਡੀ ਫੂਕੀ ਜਾ ਰਹੀ?
ਠੀਕ ਹੈ ਜੀ, ਬਹੁਤ ਬਹੁਤ Surkhab Tv ਦਾ ਧੰਨਵਾਦ, ਜਿਨ੍ਹਾਂ ਨੇ ਇਸ ਵਿਸ਼ਲੇਸ਼ਣ ਦੇ ਉੱਤੇ ਵਿਸ਼ਾ ਅਪਣਾਇਆ ਵਾ।
ਜੀ।
ਪਿਛਲੇ ਸਾਲ ਦੀ ਗੱਲ ਹੈ ਵੀ ਇੱਕ ਪਟਿਆਲੇ ਦੇ ਲਾਗੇ ਇੱਕ ਨਦੀ ਚੜ੍ਹੀ ਸੀ।
ਜੀ।
ਉਹਦੇ ਵਿੱਚ ਉਹਨੇ ਬਹੁਤ ਵੱਡਾ ਨੁਕਸਾਨ ਕੀਤਾ। ਉੱਥੇ ਮਹਾਰਾਣੀ ਪਰਨੀਤ ਕੌਰ ਜਾਂ ਜਿਹੜੀ ਵਕਤ ਦੇ ਆਪਣੇ ਆਗੂ ਸੀ, ਉਹ ਉਸ ਦਰਿਆ ਨੂੰ ਠੱਲਣ ਵਾਸਤੇ ਉਹਦੇ ਵਿੱਚ ਚੂੜਾ ਸੁੱਟ ਕੇ ਆਏ ਸੀ।
ਜੀ, ਜੀ।
ਹਾਂ। ਵੀ ਇਹਦੇ ਚੂੜਾ ਸੁੱਟਿਆ ਜਾਵੇਗਾ ਤੇ ਇਹ ਜਿਹੜਾ ਦਰਿਆ ਵਾ ਠੱਲਿਆ ਜਾਵੇਗਾ।
ਜੀ, ਜੀ।
ਅੱਜ ਤੱਕ ਇਹ ਵਿਸ਼ਾ ਹੈ ਵੀ ਨਾ ਤੇ ਦਰਿਆਵਾਂ ਨੂੰ ਕਿਸੇ ਨੇ ਠੱਲ ਲਾਏ ਨੇ, ਠੀਕ ਹੈ ਗੱਲ?
ਬਿਲਕੁਲ।
ਤੇ ਨਾ ਉਹਨੂੰ ਆਪਾਂ ਰੋਕ ਸਕਦੇ ਹਾਂ। ਉਹ ਤੇ ਆਪਣੀ ਗਤੀ ਦੇ ਵਿੱਚ ਚੱਲ ਰਿਹਾ ਸੀ। ਉਦੋਂ ਵੀ ਕਈ ਸਿੱਖ ਵਿਦਵਾਨਾਂ ਨੇ ਬੜੀ ਕੋਸ਼ਿਸ਼ ਕੀਤੀ ਸੀ ਇਹ ਵੀ ਇਹ ਗੱਲ ਬਿਲਕੁਲ ਮਨਮਤ ਹੈ, ਕਦੀ ਚੂੜੇ ਸੁੱਟਿਆਂ ਦਰਿਆਵਾਂ ਨੂੰ ਠੱਲ ਥੋੜ੍ਹਾ ਪੈਂਦੀ ਹੈ।
ਜੀ, ਜੀ।
ਇਹ ਜਦੋਂ ਆਪਾਂ ਵਕਤ ਦੀ ਸਰਕਾਰ ਹੈ, ਉਹਨੂੰ ਟਾਈਮ ਸਿਰ ਬੰਨ੍ਹ ਬੰਨ੍ਹ ਦਿੱਤੇ ਜਾਣ ਤੇ ਉਹਦਾ ਵਹਾਅ ਜਿਹੜਾ ਮੋੜਿਆ ਜਾਵੇ। ਜੀ। ਦੂਜਾ ਸਵਾਲ ਤੁਸੀਂ ਕੀਤਾ ਸੀ ਵੀ ਆਹ ਜਿਹੜਾ ਹੁਣ ਵੀ ਇੱਕ
ਗੁੱਡੀ ਨੱਪੀ ਜਾ ਰਹੀ।
ਹਾਂ, ਗੁੱਡੀ ਨੱਪੀ ਜਾ ਰਹੀ ਹੈ ਮੀਂਹ ਪਵਾਉਣ ਵਾਸਤੇ।
ਜੀ।
ਨਹੀਂ ਜੀ, ਇਹ ਬਿਲਕੁਲ ਮਨਮਤ ਸਿੱਖ ਸਿਧਾਂਤਕ ਦੇ ਤੌਰ ਦੇ ਉੱਤੇ। ਹਾਂ, ਜੇ ਆਪਾਂ ਇੱਕ ਵਾਰੀ ਖਡੂਰ ਦੇ ਜੱਟਾਂ ਨੇ, ਜੀ, ਬੜੀ ਔੜ ਲੱਗੀ ਸੀ। ਹਾਂਜੀ। ਉਹਨਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਉਸ ਵਕਤ ਗੁਰੂ ਜੀ ਸਨ, ਮੌਜੂਦ ਸਨ। ਜੀ। ਉਹਨਾਂ ਨੇ ਫਿਰ ਅਰਦਾਸ ਬੇਨਤੀ ਕੀਤੀ, ਮੌਜੂਦਾ ਗੁਰੂ ਜੀ ਸਨ। ਜੀ। ਤੇ ਖਡੂਰ ਸਾਹਿਬ ਇੱਕ ਨਹੀਂ, ਆਪਾਂ ਇਹ ਗੱਲ ਬਿਲਕੁਲ 100% ਸੱਚੀ ਵੀ ਖਡੂਰ ਦੇ ਜ਼ਿਮੀਂਦਾਰਾਂ ਨੇ ਅਰਦਾਸ ਕਰਕੇ ਉੱਥੇ ਮੀਂਹ ਪਵਾਇਆ ਸੀ, ਕਿਉਂਕਿ ਦੁਨੀਆ ਦੇ ਉੱਤੇ ਤਾਂ ਹੁਣ ਕੁਝ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੇ ਜਗਰਾਫੀਏ ਨੇ, ਕਿਤੇ ਮੀਂਹ ਪੈਂਦਾ ਹੀ ਨਹੀਂ ਗਾ। ਜਿੱਥੇ ਨਹੀਂ ਪੈਂਦਾ ਉੱਥੇ ਫਿਰ ਗੁੱਡੀ ਨੱਪ ਕੇ ਆਪਾਂ ਮੀਂਹ ਪਵਾ ਲਿਆ ਕਰੀਏ, ਰਜਾਇਤ ਬੜੀ ਵਧੀਆ ਗੱਲ ਹੈ। ਇਹ ਸਿੱਖ ਰਹਿਤ ਮਰਯਾਦਾ ਦੇ ਬਿਲਕੁਲ ਉਲਟ ਆ, ਜੋ ਸਾਨੂੰ ਨਹੀਂ ਕਰਨੀ ਚਾਹੀਦੀ।
ਉਹ ਤੇ ਚਲੋ ਜਿਹੜਾ ਤੁਸੀਂ ਚੂੜੇ ਸੁੱਟਣ ਦੀ ਗੱਲ ਕੀਤੀ, ਉਹ ਹਿੰਦੂ ਮਤ ਮੁਤਾਬਕ ਤੇ ਬਹੁਤ ਬਹੁਤ ਕੁਛ ਹੈ ਜੇ ਉਹਨੂੰ ਉਧਰ ਨੂੰ ਫਰੋਲਣ ਚੱਲੀਏ। ਹਾਂਜੀ। ਪਰ ਮੈਂ ਇਹ ਗੱਲ ਵਿਸ਼ੇ ਦੀ ਇਹ ਹੈ ਵਿਚਾਰਨ ਵਾਲੀ ਕਿ ਗੁਰੂ ਸਾਹਿਬ ਨੇ ਸਾਨੂੰ ਇਹਨਾਂ ਮਨਮਤਾਂ ਤੋਂ ਰੋਕਿਆ ਸੀ ਵੀ ਇਹ ਇੱਕ ਕੁਦਰਤੀ ਪ੍ਰਕਿਰਿਆ ਵਾ। ਹਾਂਜੀ। ਜੇ ਆਪਾਂ ਸਾਇੰਸ ਦੇ ਵਿਸ਼ੇ ਨਾਲ ਵੀ ਜਾਣਨਾ ਹੋਵੇ, ਇੱਕ ਵਾਸ਼ਪੀਕਰਨ ਦਾ ਅਸੀਂ ਪੜ੍ਹਦੇ ਹੁੰਦੇ ਹਾਂ 10ਵੀਂ ਦੇ ਵਿੱਚ ਵੀ ਜਲ ਜਿਹੜਾ, ਪਾਣੀ ਜਿਹੜਾ ਧਰਤੀ ਵਾਲਾ ਵਾ, ਉਹ ਭਾਫ ਬਣ ਕੇ ਆਕਾਸ਼ ਵੱਲ ਨੂੰ ਉੱਠਦਾ ਹੈ ਤੇ ਜਦੋਂ ਉਹ ਠੰਡੀਆਂ ਪੌਣਾਂ ਦੇ ਨਾਲ ਟਕਰਾਉਂਦਾ ਹੈ ਤੇ ਉਹਦੇ ਨਾਲ ਬੱਦਲ ਠੰਡੇ ਹੋ ਕੇ ਤੇ ਉਹ ਬਰਸਾਤ ਹੁੰਦੀ ਹੈ। ਪ੍ਰਕਿਰਿਆ ਤੇ ਇਹ ਹੈ ਜੇ ਆਪਾਂ ਵਿਗਿਆਨ ਦੀ ਵੀ ਗੱਲ
ਅਸਲੀ ਪ੍ਰਕਿਰਿਆ ਹੈ ਜੀ। ਦੇਖੋ, ਆਪਾਂ ਜਦੋਂ ਜਿਹੜੀ ਜਗ੍ਹਾ ਤੋਂ ਆਪਾਂ ਸਮੁੰਦਰ ਪਾਣੀ ਲੈਂਦਾ ਨਾ, ਜੀ, ਇਹਦੇ ਵਿੱਚ ਇੱਕ ਰਸਤਾ ਆਉਂਦਾ ਹੈ ਅਰਾਵਲੀ ਪਰਬਤ ਦਾ। ਜੀ। ਉਹਦੀਆਂ ਪੌਣਾਂ ਬਣੀਆਂ ਨੇ ਆਪਾਂ ਨੂੰ, ਦੇਖੋ ਵੀ ਐਸ ਤਰ੍ਹਾਂ ਤੇ ਉਹਦੀਆਂ ਧਰੂਵਾਂ ਬਣੀਆਂ ਨੇ। ਬਿਲਕੁਲ। ਅਗਰ ਜੇ ਉਹ ਸਮੁੰਦਰ ਦੇ ਲਾਗੇ ਐਸ ਰੁਖ ਦੀ ਧਰੂ ਬਣ ਜਾਂਦੀ, ਫਿਰ ਇਹ ਪੰਜਾਬ, ਇਹ ਹਿੰਦੁਸਤਾਨ ਦੇ ਵਿੱਚ ਬਾਰਿਸ਼ ਨਹੀਂ ਹੋ ਸਕਦੀ। ਪਾਣੀ ਉੱਠਦਾ ਹੈ, ਇਹ ਹਿਮਾਚਲ ਦੀਆਂ ਪਹਾੜੀਆਂ ਨਾਲ ਅੱਗੋਂ ਟਕਰਾ ਕੇ, ਜੀ, ਜੀ, ਦੁਬਾਰਾ ਜਦੋਂ ਵਾਪਸ ਮੁੜਦਾ ਤੇ ਫਿਰ ਸਾਡੇ ਇਹਨਾਂ ਦਿਨਾਂ ਦੇ ਵਿੱਚ ਆ ਕੇ ਵਾਸ਼ਪੀਕਰਨਾਂ ਜਿਹੜੀਆਂ ਵੱਧਦੀਆਂ ਨੇ। ਜੀ। ਪਾਣੀ ਚੁੱਕਦਾ, ਠੀਕ ਹੈ ਗੱਲ? ਬਿਲਕੁਲ। ਇਹ ਸਾਡਾ ਕੋਈ ਗੁੱਡੀ ਫੂਕ ਕੇ ਜਾਂ ਕੋਈ ਸਾਡਾ ਇਹ ਕੋਈ ਮਨਮਤ ਨਹੀਂ ਗੀ। ਥੋੜ੍ਹਾ ਸਮਾਂ ਪਹਿਲਾਂ ਜਦੋਂ ਔੜ ਜ਼ਿਆਦੀ ਹੁੰਦੀ ਸੀ ਨਾ, ਸਾਡੇ ਸਿੱਖ ਸਿਧਾਂਤ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾ ਕੇ ਸ੍ਰੀ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਸੀ।
ਜੀ, ਜੀ। ਲੰਗਰ ਬਿਲਕੁਲ।
ਕਈਆਂ ਥਾਵਾਂ ਤੇ ਲੰਗਰ ਚਲਾਏ ਜਾਂਦੇ ਸੀ। ਪਰ ਅੱਜ ਵਿਗਿਆਨ ਗੁਰੂ ਗ੍ਰੰਥ ਸਾਹਿਬ ਦਾ ਵੀ ਇਹ ਨਾ ਇੱਕ ਉਹਨਾਂ ਦੇ ਅੱਗੇ ਇੱਕ ਸਵਾਲ ਰੱਖਣਾ ਵੀ ਜਿਹੜੇ ਸਿੱਖ ਆ ਸਾਡੇ ਹਟ ਗਏ ਨੇ, ਠੀਕ ਹੈ ਗੱਲ? ਵੀ ਅਸੀਂ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਵੀ ਇਹ ਮਜਬੂਰ ਕਰਕੇ ਨਹੀਂ ਕਹਿ ਸਕਦੇ ਵੀ ਮੀਂਹ ਪਵਾਓ। ਜੀ। ਠੀਕ ਹੈ ਗੱਲ, ਕਿਉਂਕਿ ਸ੍ਰਿਸ਼ਟੀ ਆ ਸਾਰੇ ਵਰਲਡ ਦੇ ਉੱਤੇ। ਇਹ ਆ, ਇਹ ਸਾਡੀ ਗੁੱਡੀ ਫੂਕ ਕੇ ਜਿਹੜਾ ਕੰਮ ਕਰਨਾ, ਬਿਲਕੁਲ ਸਿੱਖ ਰਹਿਤ ਮਰਯਾਦਾ ਦੇ ਮਨਮਤ ਉਲਟ ਆ। ਹਾਂ, ਜਦੋਂ ਜੇ ਸਾਨੂੰ ਕੋਈ ਕਿਸੇ ਕੋਈ ਸੋਕਾ ਪੈ ਗਿਆ ਹੈ, ਕੋਈ ਹੜ੍ਹ ਪ੍ਰਭਾਵਿਤ ਇਲਾਕੇ ਆ, ਤੇ ਹਾਂ, ਅਸੀਂ ਅਰਦਾਸ ਕਰ ਸਕਦੇ ਹਾਂ ਸਿਰਫ ਗੁਰੂ ਗ੍ਰੰਥ ਸਾਹਿਬ ਦੀ।
ਜੀ, ਅਰਦਾਸ ਸਾਡੀ ਤਾਕਤ ਜ਼ਰੂਰ ਹੈਗੀ ਹੈ।
ਤਾਕਤ ਜ਼ਰੂਰ ਹੈਗੀ ਹੈ ਜੀ। ਉਹ ਵੀ, ਉਹ ਹੁਣ ਗੁਰੂ ਜੀ ਜਾਣਨ, ਠੀਕ ਹੈ ਨਾ, ਕਿਉਂਕਿ ਰੱਖਿਆ ਉਹਨਾਂ ਕਰਨੀ ਸਭ ਤੋਂ ਜ਼ਿਆਦੀ। ਬਿਲਕੁਲ। ਪਰ ਇਹ ਹੈ ਵੀ ਇਹ ਬਿਲਕੁਲ ਸਾਡੀ ਮਨਮਤ ਹੈ, ਇਹ ਸਿੱਖ ਸਿਧਾਂਤ ਦੇ ਵਿੱਚ ਬਿਲਕੁਲ ਨਹੀਂ, ਇਹਨੂੰ ਸਾਨੂੰ ਰੋਕ ਲਾਉਣੀ ਚਾਹੀਦੀ।
ਇੱਕ ਚੀਜ਼ ਨਾ ਹੋਰ ਹੈ ਭਾਜੀ, ਬਹੁਤ ਸਾਰੇ ਲੋਕ ਨਾ ਵਿਦਵਾਨ ਇਹ ਵੀ ਵਿਚਾਰਾਂ ਕਰ ਰਹੇ ਵੀ ਗ੍ਰੰਥੀ ਸਿੰਘ ਦੀਆਂ ਮਜਬੂਰੀਆਂ ਬਣ ਜਾਂਦੀਆਂ। ਹਾਂਜੀ। ਵੀ ਜੇ ਮੈਂ ਇਹਨਾਂ ਦੇ ਆਖੇ ਲੱਗ ਕੇ ਨਾ ਕੀਤਾ ਤੇ ਕਿਤੇ ਮੇਰੀ ਗੁਰੂ ਘਰੋਂ ਛੁੱਟੀ ਨਾ ਹੋ ਜਾਵੇ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਵੀ ਗ੍ਰੰਥੀ ਅੱਜ ਕੱਲ੍ਹ ਦੱਬੇ ਹੋਏ ਨੇ, ਵਾਕਈ ਕਮੇਟੀਆਂ ਜਿਹੜੀਆਂ ਧੱਕਾ ਕਰਦੀਆਂ ਨੇ?
ਬਿਲਕੁਲ, ਕਮੇਟੀਆਂ ਜਿਹੜੀਆਂ ਉਹ ਧੱਕਾ ਕਰ ਰਹੀਆਂ, ਠੀਕ ਹੈ ਗੱਲ ਜੀ। ਇੱਕ ਗ੍ਰੰਥੀ ਜਿਹੜਾ ਉਹਨੂੰ ਟਾਈਮ ਮਿਥਿਆ ਜਾਂਦਾ ਵੀ ਤੂੰ ਐਸ ਵੇਲੇ ਜਿਹੜਾ ਹੈ ਰਹਿਰਾਸ ਸਾਹਿਬ ਦਾ ਪਾਠ ਸਮਾਪਤ ਕਰ ਦੇਣਾ। ਜੀ। ਐਸ ਵੇਲੇ ਤੂੰ ਅੰਮ੍ਰਿਤ ਵੇਲੇ ਜਿਹੜਾ ਦਾ ਭੋਗ ਪਾ ਦੇਣਾ। ਜੀ। ਉਹ ਕਮੇਟੀਆਂ ਦੇ ਅਧੀਨ ਜਿਹੜਾ ਨਾ ਇਹ ਵੀ ਬੜਾ ਇੱਕ ਦਬਦਬਾ ਗ੍ਰੰਥੀ ਸਿੰਘ ਦੇ ਉੱਤੇ ਪਿਆ ਵਾ। ਉਹਨੂੰ ਅਸੀਂ ਆਪਣੀ ਮਰਜ਼ੀ ਕਰਨ ਹੀ ਨਹੀਂ ਦਿੰਦੇ। ਜੀ। ਸੋ ਚਾਹੀਦਾ ਤੇ ਇਹ ਅਸੂਲ ਹੈ ਵੀ ਆਪਾਂ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਜੋ ਕਾਨੂੰਨ ਦੇ ਦਾਇਰੇ ਵਿੱਚ ਹੈ, ਮੁਤਾਬਕ ਹੈ ਜੋ, ਠੀਕ ਹੈ, ਉਹਦੇ ਹਿਸਾਬ ਨਾਲ ਉਹ ਗੱਲ ਕਰਨ।
ਜਦੋਂ ਆਪਾਂ ਗ੍ਰੰਥੀ ਸਿੰਘ ਦੇ ਕਰਤੱਵਾਂ ਦੀ ਗੱਲ ਕਰਾਂਗੇ, ਕੀ ਇਹ ਗ੍ਰੰਥੀ ਸਿੰਘ ਦਾ ਹੱਕ ਨਹੀਂ ਸੀ ਬਣਦਾ ਕਿ ਜਿਹੜੇ ਲੋਕ ਇਹ ਮਨਮਤ ਕਰ ਰਹੇ ਨੇ, ਹਨਾ, ਉਹਨਾਂ ਨੂੰ ਸਮਝਾਇਆ ਜਾਂਦਾ ਵੀ ਸਾਡੇ ਗੁਰੂ ਸਾਹਿਬ ਨੇ ਇਹ ਚੀਜ਼ਾਂ ਨੂੰ ਬਿਲਕੁਲ ਮਨਮਤ ਗਿਣਿਆ ਤੇ ਅਸੀਂ ਭਾਈ ਇਸ ਤਰ੍ਹਾਂ ਗੁੱਡੀ ਫੂਕਣ ਦੀ ਅਰਦਾਸ ਨਹੀਂ ਕਰ ਸਕਦੇ? ਕੀ ਗ੍ਰੰਥੀ ਸਿੰਘ ਦਾ ਫਰਜ਼ ਨਹੀਂ ਬਣਦਾ ਪਿੰਡ ਵਾਲਿਆਂ ਨੂੰ ਸਮਝਾਇਆ ਜਾਂਦਾ?
ਬਿਲਕੁਲ ਸਹੀ ਗੱਲ ਹੈ ਜੀ, ਤੁਹਾਡਾ ਵਧੀਆ ਪੁਆਇੰਟ ਹੈ। ਜਦੋਂ ਆਪਾਂ ਜਿਸ ਜਗ੍ਹਾ ਦੇ ਉੱਤੇ ਜਿਹੜੇ ਆਸ਼ੇ ਨਾਲ ਜ਼ਿੰਦਗੀ ਜਿਉਂਦੇ ਆਂ, ਜਿਸ ਤਰ੍ਹਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਆਂ, ਪਾਠੀ ਸਿੰਘ ਆ, ਜੀ। ਉਹਨੂੰ ਗੁਰੂ ਦੇ ਆਸ਼ੇ ਮੁਤਾਬਕ ਹੀ ਚੱਲਣਾ ਚਾਹੀਦਾ ਹੈ, ਨਾ ਕਿ ਗੁਰੂ ਦੇ ਆਸ਼ੇ ਤੋਂ ਪਾਸੇ ਹੋ ਕੇ।
ਜੀ, ਜੀ।
ਹਾਂ।
ਇਹ ਤੇ ਹੱਕ ਬਣਦਾ ਸੀ ਗ੍ਰੰਥੀ ਦਾ ਸਮਝਾਉਣ ਦਾ?
ਹਾਂਜੀ, ਬਿਲਕੁਲ ਗ੍ਰੰਥੀ ਦਾ ਹੱਕ ਬਣਦਾ ਸੀ। ਜੀ। ਅਗਰ ਜੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਤੇ ਉਹ ਆਪਣੀ ਮਜਬੂਰੀ ਦੱਸ ਦਿੰਦਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ।
ਹਾਂ, ਤੇ ਜਾਂ ਫਿਰ ਇਹ ਵੀ ਹੋ ਸਕਦਾ ਸੀ ਵੀ ਭਾਈ ਅਰਦਾਸ ਕਰਾ ਲਓ ਤੇ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਵਾਇਰਲ ਨਾ ਕਰੋ।
ਹਾਂ, ਵੀਡੀਓ ਬਣਾ ਕੇ ਜਿਹੜੀ ਵਾਇਰਲ ਨਾ ਕਰੋ ਤੁਸੀਂ। ਮਤਲਬ ਜੇ ਤੁਸੀਂ ਚਾਹੁੰਦੇ ਹੋ ਤੇ ਫਿਰ ਤੁਸੀਂ, ਵੈਸੇ ਤੇ ਇਹ ਚੀਜ਼ਾਂ ਗ੍ਰੰਥੀ ਸਿੰਘ ਨੂੰ ਨਹੀਂ ਚਾਹੀਦੀਆਂ। ਇਹ ਚਾਹੀਦੀਆਂ ਨਹੀਂ ਜਿਹੜੀਆਂ ਗੁੱਡੀ ਫੂਕ ਕੇ ਆਪਾਂ ਮੀਂਹ ਪਵਾਉਣਾ ਨਾ, ਇਹ ਬਿਲਕੁਲ ਉਲਟ ਹੈ, ਇਹ ਉਹਨੂੰ ਇਸ ਦਾਇਰੇ ਦੇ ਵਿੱਚ ਆਉਣਾ ਨਹੀਂ ਚਾਹੀਦਾ।
ਬਿਲਕੁਲ ਨਹੀਂ ਆਉਣਾ ਚਾਹੀਦਾ।
ਹਾਂ, ਬਿਲਕੁਲ ਨਹੀਂ ਆਉਣਾ ਚਾਹੀਦਾ।
ਮੈਂ ਫਿਰ ਸਵਾਲ ਫਿਰ ਉੱਥੇ ਆਉਂਦਾ ਵੀ ਕਈ ਵਾਰੀ ਗ੍ਰੰਥੀ ਵਿਚਾਰੇ ਦੀਆਂ ਮਜਬੂਰੀਆਂ ਦੇ ਵੀ ਭਾਈ ਜੇ ਤੂੰ ਸਾਡੇ ਆਖੇ ਨਾ ਲੱਗੇ ਹੋ। ਕਈ ਵਾਰੀ ਨਾ ਹੁੰਦਾ ਪਿਆ ਵੀ ਗ੍ਰੰਥੀ ਸਿੰਘ ਨੂੰ ਮਨਮਤ ਕਰਨ ਲਈ ਮਜਬੂਰ ਕੀਤਾ ਜਾਂਦਾ ਕਮੇਟੀਆਂ ਵੱਲੋਂ ਵੀ ਭਾਈ ਆਹ ਸਾਡੇ ਪੀਰਾਂ ਦੇ ਦਰਬਾਰ ਤੇ ਮੇਲਾ ਲੱਗਣਾ, ਤੈਨੂੰ ਅਰਦਾਸ ਕਰਨੀ ਪੈਣੀ ਇੱਥੇ ਜਾ ਕੇ ਵੀ ਲੰਗਰ ਭੰਡਾਰਾ ਤਿਆਰ ਹੈ, ਪਾਤਸ਼ਾਹ ਭੋਗ ਲਾਓ। ਕਈ ਵਾਰੀ ਜਗਰਾਤੇ ਵਾਲੇ ਵੀਰ ਆ ਜਾਂਦੇ ਨੇ ਕਿ ਭਾਈ ਉੱਥੇ ਮਾਤਾ ਰਾਣੀ ਦਾ ਜਗਰਾਤਾ ਵਾ, ਭਾਜੀ ਅਨਾਉਂਸਮੈਂਟ ਕਰ ਦਿਓ ਵੀ ਜਾ ਕੇ ਲੰਗਰ ਛਕੋ।
ਹਾਂ, ਹਾਂ।
ਇਹ ਤੁਹਾਨੂੰ ਕੀ ਲੱਗਦਾ ਇਸ ਚੀਜ਼ ਨੂੰ?
ਦੇਖੋ, ਅਨਾਉਂਸਮੈਂਟ ਜੇ ਆਪਾਂ ਉੱਥੇ ਗੁਰਦੁਆਰਾ ਸਾਹਿਬ ਕਰਦੇ ਹਾਂ ਤੇ ਇਹਦੀ ਕੋਈ ਗੱਲ ਨਹੀਂ ਕਿ ਵੀ ਫਲਾਣੇ ਥਾਂ ਲੰਗਰ ਲੱਗਾ ਵੀ ਛਕੋ, ਛਕੋ ਜਾ ਕੇ ਸੰਗਤ।
ਹਾਂ, ਹਾਂ।
ਇਹ ਗ੍ਰੰਥੀ ਸਿੰਘ ਨੂੰ ਛੋਟ ਚਾਹੀਦੀ ਹੈ, ਕੋਈ ਗੱਲ ਨਹੀਂ ਗੀ, ਕਿਉਂਕਿ ਸਭੇ ਸਾਂਝੀਵਾਲ ਸਦੈਨ ਦਿਸੈ ਨਾ ਬਾਹਰਾ ਕੋਈ ਜੀਉ।
ਜੀ, ਜੀ।
ਜਿਹੜੇ ਆਪਾਂ ਜੀਵ ਹੈ ਸੰਸਾਰ ਦੇ ਉੱਤੇ, ਕੋਈ ਕਿਸੇ ਧਰਮ ਨੂੰ ਮੰਨੀ ਜਾਂਦਾ ਹੈ, ਕੋਈ ਕਿਸੇ ਨੂੰ ਮੰਨੀ ਜਾਂਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਠੀਕ ਹੈ। ਜਿਸ ਧਰਮ ਨੂੰ ਤੁਸੀਂ ਮੰਨਦੇ ਹੋ, ਉਹਨੂੰ ਪਰਪੱਕ ਕਰੋ। ਤੇ ਆਵਾਜ਼ ਦੇਣੀ ਗੁਰੂ ਸਥਾਨ ਦੇ ਉੱਤੋਂ ਕੋਈ ਬਹੁਤੀ ਗੱਲ ਨਹੀਂ ਹੈਗੀ। ਪਰ ਹਾਂ, ਉੱਥੇ ਜਾ ਕੇ, ਉਸ ਜਗ੍ਹਾ ਦੇ ਉੱਤੇ ਜਾ ਕੇ ਆਪ ਅਰਦਾਸ ਕਰਨੀ ਜਿਹੜੀ, ਇਹ ਗ੍ਰੰਥੀ ਸਿੰਘ ਨੂੰ ਸ਼ੋਭਾ ਨਹੀਂ ਦਿੰਦੀ।
ਇਹ ਨਹੀਂ ਸ਼ੋਭਾ ਦਿੰਦੀ।
ਹਾਂਜੀ, ਨਹੀਂ।
ਕਿਉਂਕਿ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਰੋਕਿਆ ਸਾਨੂੰ।
ਰੋਕਿਆ ਜੀ, ਹਾਂ, ਬਿਲਕੁਲ।
ਤੇ ਜੇ ਆਪਾਂ ਦੂਜੇ ਵਿਸ਼ਿਆਂ ਦੀ ਗੱਲ ਕਰੀਏ ਵੀ ਉਹ ਜਿਹੜਾ ਕੁੱਤੇ ਦੀ ਅਰਦਾਸ ਕੀਤੀ ਜਾਈ ਹੈ, ਉਹ ਗੁਰਮਤਿ ਦੇ ਸਿਧਾਂਤਾਂ ਮੁਤਾਬਕ ਕਿੰਨੀ ਕੁ ਸਹੀ ਹੈ?
ਦੇਖੋ ਜੀ, ਗੁਰਬਾਣੀ ਦਾ ਫਰਮਾਨ ਹੈ ਮਨੁੱਖ ਨੂੰ।
ਜੀ।
ਨਰੂ ਮਰੇ ਨਰ ਕਾਮ ਨਾ ਆਵੇ, ਹਾਂ, ਪਸ਼ੂ ਮਰੇ 10-10 ਕਾਜ ਸਵਾਰੇ। ਜੀ। ਹੁਣ ਉਹਦਾ ਆਪਾਂ ਗਲਤ ਰਿਜ਼ਲਟ ਕੱਢ ਲੈਂਦੇ ਆਂ। ਜੀ। ਵੀ ਜਦੋਂ ਮਨੁੱਖ ਮਰਦਾ, ਉਹ ਕਿਸੇ ਕੰਮ ਨਹੀਂ ਆਉਂਦਾ। ਜੀ। ਪਸ਼ੂ ਮਰਦਾ ਤੇ ਉਹ 10-10 ਕੰਮ ਸਵਾਰਦਾ। ਨਹੀਂ, ਇਹ ਗੱਲ ਬਿਲਕੁਲ ਨਹੀਂ। ਜੇ ਆਪਾਂ ਸਿਧਾਂਤਕ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਆਸ਼ੇ ਦੇ ਉੱਤੇ ਚੱਲਾਂਗੇ ਨਾ, ਪ੍ਰਸ਼ਾਦੀ ਹਾਥੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ। ਪਾਤਸ਼ਾਹ ਨੇ ਆਪਣੇ ਲਖਤੇ ਮੁਬਾਰਕ ਤੋਂ ਬਾਜ ਨੂੰ ਵੀ ਆਜ਼ਾਦ ਕਰ ਦਿੱਤਾ ਵੀ ਸਾਡੇ ਤੇ ਭੀੜ ਬਣ ਗਈ, ਸਿੱਖ ਕੌਮ ਤੇ ਭੀੜ ਬਣ ਗਿਆ, ਤੂੰ ਵੀ ਆਜ਼ਾਦ ਹੋ। ਜੀ। ਬੜਾ ਸਮਾਂ ਗੁਰੂ ਗੋਬਿੰਦ ਸਿੰਘ ਕੋਲ ਮਗਰੋਂ ਰਿਹਾ ਵਾ। ਹਾਂ। ਅਸੀਂ ਕਿਤੇ ਇਤਿਹਾਸ ਵਿੱਚ ਇਹ ਨਹੀਂ ਪੜ੍ਹਿਆ ਵੀ ਪ੍ਰਸ਼ਾਦੀ ਹਾਥੀ ਦਾ ਅਖੰਡ ਪਾਠ ਸਾਹਿਬ ਕਰਾਇਆ ਗਿਆ ਜਾਂ ਨੀਲੇ ਘੋੜੇ ਦਾ ਕਰਾਇਆ ਗਿਆ ਜਾਂ ਬਾਜ ਦਾ ਕਰਾਇਆ ਗਿਆ ਜਾਂ ਕਿਸੇ ਦਾ ਨਹੀਂ। ਜੀ। ਰਹਿਤ ਮਰਿਆਦਾ ਦੇ ਵਿੱਚ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਪਰਪੱਕਤਾ ਦੇ ਗਏ ਨਾ, ਸਾਨੂੰ ਉਸੇ ਸੰਵਿਧਾਨ ਦੇ ਵਿੱਚ ਹੀ ਰਹਿ ਕੇ ਤੇ ਇਹ ਜਿਹੜੀਆਂ ਅਰਦਾਸ ਬੇਨਤੀਆਂ ਏ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸਾਨੂੰ ਉਹੋ ਹੀ ਕੰਮ ਕਰਨਾ ਚਾਹੀਦਾ, ਨਾ ਕਿ ਇਹਦੇ ਤੋਂ ਉਲਟ ਕਰਨਾ ਚਾਹੀਦਾ ਹੈ। ਹੋਰ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਕੁਝ ਕਹੀ ਜਾਂਦਾ, ਕੋਈ ਕੁਝ ਕਹੀ ਜਾਂਦਾ, ਅਸੀਂ ਆਪਣੇ ਪੁੱਤਾਂ ਵਾਂਗੂ ਪਾਲੇ, ਅਸੀਂ ਜਾਨਵਰ ਰੱਖੇ ਆ। ਬਿਲਕੁਲ, ਬਿਲਕੁਲ। ਪਰ ਇਹ ਰਹਿਤ ਮਰਿਆਦਾ ਦੇ ਬਿਲਕੁਲ ਬਰਖਲਾਫ।
ਸ਼ਾਇਦ ਤੁਹਾਨੂੰ ਯਾਦ ਹੋਵੇ, ਚਲੋ ਤੁਸੀਂ ਇੱਕ ਸਿੱਖ ਪ੍ਰਚਾਰਕ ਜੇ, ਹਾਂਜੀ, ਵੀ ਕੁਝ ਚੀਜ਼ਾਂ ਵੀ ਨਜ਼ਰ ਆਉਂਦੀਆਂ ਸਾਹਮਣੇ, ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਜਿਹੜੇ ਘੋੜੇ ਜੰਗ ਦੇ ਵਿੱਚ ਸ਼ਹੀਦ ਹੋਏ ਸੀ ਨਾ, ਹਾਂਜੀ, ਤੇ ਸਿੰਘਾਂ ਨੇ ਉਹਨਾਂ ਦੇ ਵੀ ਅਖੰਡ ਪਾਠ ਕਰਵਾਏ ਸੀ।
ਨਹੀਂ ਜੀ, ਦੇਖੋ, ਅਖੰਡ ਪਾਠ ਸਾਹਿਬ ਨਹੀਂ ਹੋਏ। ਜੇ ਤੇ ਕਿਤੇ ਸਿਧਾਂਤਕ ਤੌਰ ਤੇ ਹੋ ਗਿਆ, ਸਾਨੂੰ ਦੱਸੋ। ਹਾਂ, ਉਹਨਾਂ ਦੀ ਅਰਦਾਸ ਬੇਨਤੀ ਕਰਾਈ ਜਾਂਦੀ ਜਦੋਂ ਉਹਨੂੰ ਦਫਨਾਇਆ ਜਾਂਦਾ, ਦੱਬਿਆ ਜਾਂਦਾ ਨਾ ਘੋੜੇ ਨੂੰ, ਠੀਕ ਹੈ, ਉਹਦੇ ਉੱਤੇ ਪਲਕਾਂ ਪਾ ਕੇ। ਹਾਂ। ਹੋ ਸਕਦਾ ਪੰਜਾਂ ਸਿੰਘਾਂ ਨੇ ਵੀ ਕਿਤੇ ਅਰਦਾਸ ਕੀਤੀ ਹੋਵੇ ਵੀ ਇਹ ਇਰਾਕੀ ਚੜ੍ਹਾਈ ਕਰ ਗਿਆ ਹੈ। ਹਾਂ। ਉਹਦੀ ਅਰਦਾਸ ਬੇਨਤੀ ਆਪਾਂ ਕੋਲ ਖਲੋ ਕੇ ਕਰ ਸਕਦੇ ਹਾਂ। ਜੀ। ਪਰ ਕਿਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਅਸੀਂ ਅਜੇ ਤੱਕ ਦੇਖਿਆ ਨਹੀਂ ਵੀ ਤੇ ਰਖਾ ਕੇ ਪਾਠ ਪਾਇਆ ਗਿਆ ਹੋਵੇ ਜਾਂ ਕਿਸੇ ਘੋੜੇ ਦਾ ਪਾਇਆ ਗਿਆ ਹੋਵੇ। ਤੁਸੀਂ ਬਾਹਰ ਫਿਰਦੇ ਹੋ, ਜੇ ਕਿਤੇ ਹੋਇਆ ਤਾਂ ਸਾਨੂੰ ਸਾਬਤ ਕਰਨ ਦਾ ਯਤਨ ਕਰਿਓ ਜੇ। ਇਹੋ ਜਿਹਾ ਮੇਰੇ ਹਿਸਾਬ ਤੇ ਨਹੀਂ, ਅਜੇ ਤੱਕ ਅਸੀਂ ਦੇਖਿਆ ਨਹੀਂ।
ਕੀ ਉਹ ਗ੍ਰੰਥੀ ਸਿੰਘ ਜ਼ਿੰਮੇਵਾਰ ਨਹੀਂ ਗੇ ਇਸ ਕੁਰਹਿਤ ਦੇ?
ਬਿਲਕੁਲ ਗ੍ਰੰਥੀ ਸਿੰਘ ਜ਼ਿੰਮੇਵਾਰ ਜੀ। ਉਹਨਾਂ ਨੂੰ ਜਦੋਂ ਉਹਨਾਂ ਨੇ ਪਹਿਲਾਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਸੀ, ਉਹਨਾਂ ਨੂੰ ਇਹ ਸਾਰੀ ਜਿਹੜੀ, ਕਿਉਂਕਿ ਸਾਡੀ ਸੰਸਥਾ ਚਲੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜੀ, ਜੀ। ਉਹਨਾਂ ਤੋਂ ਇੱਕ ਵਾਰੀ ਸਿੰਘ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਵੀ ਕੀ ਇਹ ਜਾਇਜ਼ ਹੈ ਵੀ ਅਸੀਂ ਇਹਨੂੰ ਆਰੰਭ ਕਰ ਲਿਆ ਜਾਵੇ ਕਿ ਨਾ ਕਰ ਲਿਆ ਜਾਵੇ। ਇਹ ਸਾਰੀ ਸੇਧ ਲੈ ਕੇ ਜੇ ਉਹ ਪੰਜ ਸਿੰਘ ਸਾਹਿਬਾਨ ਪਾਸ ਕਰਦੇ ਇਸ ਗੱਲ ਨੂੰ, ਜੀ, ਤੇ ਫਿਰ ਆਪਾਂ ਤੇ ਮੰਨਣ ਯੋਗ ਸਾਂ, ਬਾਕੀ ਇਹ ਨਹੀਂ।
ਇਸ ਵੀਡੀਓ ਵਾਇਰਲ ਹੋਈ ਨੂੰ ਇੱਕ ਹਫ਼ਤਾ ਹੋ ਗਿਆ ਲਗਭਗ। ਹਾਂਜੀ। ਪਰ ਅਜੇ ਤੱਕ ਕਿਸੇ ਸ਼੍ਰੋਮਣੀ ਕਮੇਟੀ ਦਾ ਬਿਆਨ ਨਹੀਂ ਆਇਆ, ਨਾ ਕਿਸੇ ਸਿੱਖ ਪ੍ਰਚਾਰਕ ਦਾ ਬਿਆਨ ਆਇਆ ਵੀ ਇਹ ਮਨਮਤ ਕਿਉਂ ਕੀਤੀ ਜਾ ਰਹੀ ਹੈ, ਨਾ ਗੁੱਡੀ ਫੂਕਣ ਤੇ ਆਇਆ ਤੇ ਨਾ ਕੁੱਤੇ ਦੇ ਭੋਗ ਤੇ ਆਇਆ। ਕੀ ਕਾਰਨ ਹੈ?
ਠੀਕ ਹੈ ਜੀ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਨੇ ਸਿਆਸੀ ਆਗੂਆਂ ਦੇ ਥੱਲੇ ਆਈ ਹੈ। ਜੀ। ਕਿਸੇ ਵੇਲੇ ਵਕਤ ਸੀ ਮਹਾਰਾਜਾ ਰਣਜੀਤ ਸਿੰਘ ਬਾਬਾ ਫੂਲਾ ਸਿੰਘ ਅਕਾਲੀ ਕੋਲ ਆਇਆ ਸੀ। ਬਿਲਕੁਲ। ਕਿ ਬਾਬਾ ਫੂਲਾ ਸਿੰਘ ਜੀ, ਸਾਨੂੰ ਕਿਸੇ ਜੰਗ ਦੀ ਮੁਹਿੰਮ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਰਿਹਾ, ਤੁਸੀਂ ਅੱਗੇ ਲੱਗ ਕੇ ਚੱਲੋ। ਤੇ ਬੜੀ ਕਰੜਾਈ ਨਾਲ ਪੰਥ ਦਾ ਜਥੇਦਾਰ ਬੋਲਿਆ ਸੀ, ਉਹਨੇ ਕਿਹਾ, ਰਣਜੀਤ ਸਿਆਂ, ਜਦੋਂ ਅੱਜ ਕਿਤੇ ਬਿਪਤਾ ਪੈ ਗਈ, ਤੂੰ ਬਾਦਸ਼ਾਹ ਹੈ ਦੇਸ਼ ਦਾ, ਜੀ, ਤੇ ਤੈਨੂੰ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਦਾ ਘਰ ਯਾਦ ਆਇਆ ਸੀ? ਤੇਰੀ ਹਾਜ਼ਰੀ ਪਹਿਲਾਂ ਕਿਉਂ ਨਹੀਂ ਲੱਗਦੀ ਰਹੀ?
ਜੀ, ਜੀ।
ਤੇ ਉਹਨੇ ਦੋਵੇਂ ਹੱਥ ਜੋੜ ਕੇ ਆਖਿਆ ਸੀ ਵੀ ਜਥੇਦਾਰ ਜੀ, ਮੈਨੂੰ ਜੋ ਸਜ਼ਾ ਦੇਣੀ ਹੋਈ ਮਗਰੋਂ ਦੇ ਦਿਓ ਜੇ, ਪਰ ਸਾਡੇ ਨਾਲ ਜਾ ਕੇ ਤੇ ਉਹ ਕਿਲ੍ਹੇ ਨੂੰ ਜਿੱਤ ਹਾਸਲ ਕਰਾਓ। ਅੱਜ ਜਿਹੜਾ ਇਹ ਅਕਾਲ ਤਖਤ ਦੇ ਜਥੇਦਾਰ ਕੋਲੋਂ ਜਾਂ ਸਾਡੇ ਸਿੰਘ ਸਾਹਿਬਾਨਾਂ ਕੋਲੋਂ ਇਹਨਾਂ ਤੇ ਸਿਆਸੀ ਦਬਦਬਾ ਪਿਆ ਹੈ, ਜਿੰਨਾ ਚਿਰ ਉਹਨਾਂ ਪਿੱਛੋਂ ਉਹਨਾਂ ਤੇ ਪ੍ਰੈਸ਼ਰ ਨਾ ਪਾਇਆ, ਉਹ ਬਿਆਨ ਹੀ ਨਹੀਂ ਦੇਣ ਜੋਗੇ ਰਹੇ।
ਬਿਲਕੁਲ।
ਹਾਂ।
ਅੱਛਾ, ਹੁਣ ਨਾ ਇੱਕ ਕੱਲ੍ਹ ਪਰਸੋਂ ਦੀ ਇੱਕ ਹੋਰ ਸ਼੍ਰੋਮਣੀ ਕਮੇਟੀ ਤੇ ਹੁਣ ਗੱਲ ਚੱਲੀ ਤੇ ਆਪਾਂ ਥੋੜ੍ਹਾ ਜਿਹਾ ਉੱਧਰੋਂ ਵੀ ਛੇੜ ਲਈਏ। ਹਾਂਜੀ। ਵੀ ਸ਼੍ਰੋਮਣੀ ਕਮੇਟੀ ਵੱਲੋਂ ਨਾ ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਲੈ ਕੇ ਇੱਕ ਐਲਾਨ ਕੀਤਾ ਗਿਆ, ਹਾਂ, ਵੀ ਖਾਲਸਾਈ ਰੰਗ ਜਿਹੜਾ ਉਹ ਕੇਸਰੀ ਨਹੀਂ ਹੋ ਸਕਦਾ। ਪੁਰਾਤਨ ਸਮੇਂ ਵਿੱਚ ਸੁਰਮਈ, ਜਿਹਨੂੰ ਆਪਾਂ ਗੂੜ੍ਹਾ ਨੀਲਾ ਕਹਿ ਦਿੰਦੇ ਹਾਂ, ਸੁਰਮਈ ਰੰਗ ਜਾਂ ਫਿਰ ਬਸੰਤੀ ਰੰਗ ਹੋ ਸਕਦਾ ਸੀ।
ਠੀਕ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਇਹ ਪੁਰਾਤਨ ਸਮੇਂ ਤੋਂ ਸਹੀ ਸੀ ਜਾਂ ਹੁਣ ਸ਼੍ਰੋਮਣੀ ਕਮੇਟੀ ਦਾ ਕੀਤਾ ਐਲਾਨ ਜਿਹੜਾ ਸਹੀ ਹੈ?
ਨਹੀਂ, ਦੇਖੋ ਜੀ, ਇਹਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦਾ ਆਸ਼ਾ ਹੈ ਨਾ, ਜੀ, ਇਹ ਰੰਗਾਂ ਤੋਂ ਰਹਿਤ ਹੈ, ਠੀਕ ਹੈ ਗੱਲ?
ਬਿਲਕੁਲ।
ਹਾਂ, ਹੁਣ ਇਹਨਾਂ ਨੇ ਦੋ ਰੰਗ ਮੇਰੇ ਖਿਆਲ ਕਹੇ ਆ।
ਸੁਰਮਈ ਤੇ ਬਸੰਤੀ ਜੀ।
ਸੁਰਮਈ ਤੇ ਬਸੰਤੀ ਕਿਹਾ। ਉਹਦੇ ਵਿੱਚ ਕੋਈ ਜਥੇਬੰਦੀਆਂ ਦੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੇ ਆਪਣਾ ਸ੍ਰੀ ਸਾਹਿਬ ਜਿਹੜਾ ਨੀਲੇ ਰੰਗ ਦਾ ਹੀ ਉਹ ਚੋਲਾ ਜਿਹੜਾ ਚੜ੍ਹਦਾ ਸੀ। ਜੀ। ਕਿਉਂਕਿ ਦੋ ਆਪਾਂ ਜਿੱਥੇ ਵੀ ਦੇਖਦੇ ਹਾਂ, ਦੋ, ਜਿੱਥੇ ਨਿਹੰਗ ਸਿੰਘਾਂ ਦਾ ਗੁਰਦੁਆਰਾ ਸਾਹਿਬ ਹੁੰਦਾ ਜਾਂ ਗੁਰੂ ਹਰਗੋਬਿੰਦ ਸਾਹਿਬ ਦੀ ਉਹ ਸਮਰਪਿਤ ਹੁੰਦਾ ਹੈ, ਜੀ, ਉੱਥੇ ਉਹ ਨੀਲੇ ਰੰਗ ਦਾ ਝੰਡਾ, ਇੱਕ ਉਹ ਜਿਹੜਾ ਚੋਲਾ ਚੜ੍ਹਾਉਂਦੇ ਆ। ਹੁਣ ਇਹਨਾਂ ਨੇ ਇੱਕ ਐਲਾਨ ਕਰਤਾ ਵੀ ਨਹੀਂ, ਚਾਹੀਦਾ ਹੀ ਇੱਕ ਇਹ ਆ। ਸੋ ਇਹ ਵੀ ਇੱਕ ਬਹੁਤ ਵੱਡੀ, ਇਹਨੂੰ ਕੁਛ ਚਿਰ ਵਿਚਾਰ ਲੈਣਾ ਚਾਹੀਦਾ ਸੀ ਜੀ।
ਜੀ, ਜੀ।
ਵੀ ਇਹਨਾਂ ਜਲਦੀ ਵਿੱਚ ਫੈਸਲਾ ਲੈ ਲਿਆ, ਜਥੇਬੰਦੀਆਂ ਇਕੱਠੀਆਂ ਕੀਤੀਆਂ ਜਾਂਦੀਆਂ, ਉਹਨਾਂ ਸਾਰੀਆਂ ਨਾਲ ਸਹਿਮਤੀ ਹੋ ਕੇ ਤੇ ਫਿਰ ਇਹ ਐਲਾਨ ਜਿਹੜਾ ਕੀਤਾ ਜਾਂਦਾ।
ਜਥੇਬੰਦੀਆਂ ਰਹਿਤ ਮਰਿਆਦਾ ਦੇ ਵਿੱਚ ਤੇ ਕਹਿੰਦੇ 1936 ਦੇ ਇਹੋ ਰੰਗ ਅਨਾਉਂਸ ਕੀਤੇ ਗਏ ਸੀ।
ਹਾਂ, ਇਹ ਕਿਹੜੇ ਦੋ ਰੰਗ ਜਿਹੜੇ ਸੀ?
ਹਾਂਜੀ, ਹਾਂਜੀ।
ਤੇ ਫਿਰ ਇਹਨਾਂ ਨੇ ਇੰਨਾ ਟਾਈਮ ਕਿਉਂ ਲਾਇਆ?
ਹਾਂ, ਇਹ ਸਵਾਲਾਂ
36 ਦੇ ਵਿੱਚ, ਹਾਂਜੀ, ਇਹ ਬਿਲਕੁਲ ਠੀਕ ਹੈ ਵੀ ਜੇ ਤੇ 1936 ਦੇ ਵਿੱਚ ਅਲਾਊਟ ਹੋਏ ਨੇ, ਤੇ ਫਿਰ ਇੰਨਾ ਟਾਈਮ ਕਿਉਂ ਬਰਬਾਦ ਕਰ ਦਿੱਤਾ ਗਿਆ? ਇਹ ਤੇ ਉਹਨਾਂ ਨੂੰ ਪੰਥਕ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਸਵਾਲ ਕਰਨਾ ਚਾਹੀਦਾ ਨਾ ਆਪਾਂ ਨੂੰ ਵੀ ਤੁਸੀਂ ਇੰਨਾ ਚਿਰ ਉਸ ਚੀਜ਼ ਨੂੰ ਨੱਪ ਕੇ ਕਿਉਂ ਰੱਖਿਆ, ਉਦੋਂ ਦੇ ਕਿਉਂ ਨਹੀਂ ਚੜ੍ਹਾਏ ਗਏ?
ਬਿਲਕੁਲ। ਹਾਂ। ਹੁਣ ਇਹ ਫੈਸਲਾ ਤੁਹਾਨੂੰ ਕਿਵੇਂ ਦਾ ਲੱਗਿਆ?
ਹੁਣ ਦੇਖੋ, ਕੁਛ ਹੱਦ ਤੱਕ ਤੇ ਦੇਰ ਆਏ ਤੇ ਦਰੁਸਤ ਆਏ।
ਦਰੁਸਤ ਆਏ।
ਕੁਛ ਹੱਦ ਤੱਕ ਹੁਣ ਜਿਹੜੀਆਂ ਨਹੀਂ ਜਥੇਬੰਦੀਆਂ ਮੰਨ ਰਹੀਆਂ, ਉਹਨਾਂ ਕਹਿਣਾ ਦੇਰ ਆਏ ਤੇ ਅੰਧੇਰ ਆਏ, ਉਹਨਾਂ ਮੰਨਣਾ ਵੀ ਨਹੀਂ ਹੈਗਾ। ਸੋ ਇਸ ਵਿਸ਼ੇ ਨੂੰ ਇੱਕ ਵਾਰੀ ਜਿਹੜਾ ਫੇਰ ਵਿਚਾਰ ਲੈਣਾ ਚਾਹੀਦਾ ਹੈ। ਵਿਚਾਰ ਕੇ ਤੇ ਫੇਰ ਸਾਰੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਐਲਾਨ ਕਰ ਦੇਣ ਤੇ ਉਹਦੇ ਵਿੱਚ ਆਪਾਂ ਨੂੰ ਬਿਹਤਰੀ ਹੋਏਗੀ।
ਲੱਗਦਾ ਨਹੀਂ ਵੀ ਜੇ ਪਹਿਲਾਂ ਇੱਕ ਨਿਸ਼ਾਨ ਦੇ ਅਸੀਂ ਥੱਲੇ ਇਕੱਠੇ ਨਹੀਂ ਹੋਏ, ਤੇ ਹੁਣ ਦੁਬਾਰਾ ਅਸੀਂ ਇਕੱਠੇ ਹੋ ਜਾਵਾਂਗੇ?
ਮੇਰੇ ਹਿਸਾਬ ਤੇ ਤੇ ਰੌਲਾ ਹੀ ਪੈਣਾ, ਅਜੇ ਏਡੀ ਜਲਦੀ ਨਹੀਂ ਇਕੱਠੇ ਹੋ ਸਕਦੇ।
ਨਹੀਂ ਇਕੱਠੇ ਹੋ ਸਕਦੇ।
ਹਾਂ, ਨਹੀਂ ਹੋ ਸਕਦੇ ਜੀ।
ਕੀ ਕਾਰਨ ਮੰਨਦੇ ਹੋ ਇਸ ਚੀਜ਼ ਨੂੰ?
ਕਾਰਨ ਹੁਣ ਦੇਖੋ ਨਾ, ਗੁਰੂ ਗ੍ਰੰਥ ਸਾਹਿਬ ਦੀ ਆਪਾਂ ਬਾਣੀ ਪਤਾ ਨਹੀਂ ਕਿੰਨੀਆਂ ਕੁ ਜਥੇਬੰਦੀਆਂ, ਕਿੰਨੀਆਂ ਸੰਪਰਦਾਇਆਂ ਪੜ੍ਹਨ ਡਈਆਂ ਨੇ। ਜੀ। ਸਾਰਿਆਂ ਦਾ ਵੱਖਰਾ ਵੱਖਰਾ, ਦੇਖੋ ਹੈਗਾ ਹੈ ਵੀ ਕੋਈ ਪੰਜ ਬਾਣੀਆਂ ਕਿਸੇ ਟਾਈਮ ਤੇ ਪੜ੍ਹਦਾ ਹੈ, ਕੋਈ ਕਿਸੇ ਟਾਈਮ ਤੇ ਪੜ੍ਹਦਾ ਹੈ। ਇਸ ਲਈ ਸਿੱਖ ਜਿਹੜੀ ਕੌਮ ਹੈ ਨਾ, ਇਹਨੂੰ ਸਭ ਤੋਂ ਵੱਡਾ ਨੁਕਸਾਨ ਹੋ ਗਿਆ ਹੈ, ਆਪੋ ਧਾਪੀ ਪੈ ਕੇ ਨਾ ਪਾੜ ਗਈ ਹੈ ਸਿੱਖ ਕੌਮ ਜਿਹੜੀ ਹੈ।
ਜੀ, ਜੀ, ਜੀ।
ਇਹ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਵਕਤ ਇਹ ਗੱਲਾਂ ਨਹੀਂ ਸੀ ਹੈਗੀਆਂ। ਬਿਲਕੁਲ। ਵੀ ਸਿੱਖ ਕੌਮ ਜਿਹੜੀ ਇੱਕ ਝੰਡੇ ਦੇ ਥੱਲੇ ਖੜ੍ਹੀ ਹੁੰਦੀ ਸੀ ਤੇ ਜਿਹੜੇ ਵੀ ਕਿਲ੍ਹੇ ਦੇ ਉੱਤੇ ਕਬਜ਼ਾ ਕਰਨਾ ਹੁੰਦਾ ਸੀ, ਸਿੱਖ ਕੌਮਾਂ ਕਰਦੀਆਂ ਸੀ, ਫਤਿਹਯਾਬੀ ਹਾਸਲ ਕਰਦੀਆਂ ਸੀ। ਬਿਲਕੁਲ। ਅੱਜ ਸਿੱਖ ਕੌਮ ਪਾੜ ਗਈ ਹੈ। ਤੇ ਜਦੋਂ ਅਸੀਂ ਅੰਗਰੇਜ਼ਾਂ ਤੋਂ ਸਭਰਾਵਾਂ ਦੀ ਜੰਗ ਹਾਰੇ ਆਂ ਨਾ, ਜੀ। ਤੁਸੀਂ ਉੱਥੇ ਜਾ ਕੇ ਦੇਖੋ, ਦੋਵਾਂ ਪਾਸੇ ਲਿਖਿਆ ਹੈ। ਜੀ। ਸ਼ਾਹ ਇੱਕ ਬੰਨੇ ਜਿੱਧਰ ਨੂੰ ਅੰਗਰੇਜ਼ ਭੱਜੇ ਨੇ, ਉੱਥੇ ਲਿਖਿਆ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਜੀ। ਜਿੱਧਰ ਨੂੰ ਸਿੱਖ ਭੱਜੇ ਨੇ, ਉੱਧਰ ਲਿਖਿਆ, ਸ਼ਾਹ ਮੁਹੰਮਦਾ ਇੱਕ ਸਰਦਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ। ਬਿਲਕੁਲ। ਸਿੱਖ ਕੌਮ ਅੱਜ ਇੱਕ ਸਰਦਾਰ ਦੀ ਮਾਰੀ ਹੋਈ ਹੈ। ਸਾਡਾ ਕੋਈ ਆਗੂ ਨਹੀਂ ਰਹਿ ਗਿਆ, ਸਾਨੂੰ ਸਿੱਖਿਆ ਦੇਣ ਵਾਲਾ ਇੱਕ ਸਰਦਾਰ ਨਹੀਂ ਰਹਿ ਗਿਆ, ਇਸ ਕਰਕੇ ਅਸੀਂ ਖਿੰਡ ਪੁੰਡ ਗਏ। ਗੁਰੂ ਕਿਰਪਾ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇਹ ਆਪਣਾ ਜਿਹੜਾ ਹੈ ਸਿੱਖੀ ਮਿਸ਼ਨ ਨੂੰ ਅੱਗੇ ਆਰੰਭਦਾ ਚੱਲੇ।
ਅਖੀਰ ਵਿੱਚ ਕੌਮ ਦੇ ਨਾਂ ਇੱਕ ਸੰਦੇਸ਼।
ਕੌਮ ਦੇ ਨਾਂ ਸੰਦੇਸ਼ ਇਹੋ ਹੀ ਆ ਵੀ ਸਭੇ ਸਾਂਝੀਵਾਲ ਸੁਦਾਇਨ, ਦਿਸੈ ਨਾ ਬਾਹਰਾ ਕੋਈ ਜੀਉ। ਆਪਾਂ ਜੋ ਅਕਾਲ ਪੁਰਖ ਨੇ ਮਨੁੱਖ ਇਸ ਸੰਸਾਰ ਦੇ ਉੱਤੇ ਭੇਜਿਆ ਹੈ, ਉਹਨੂੰ ਸਿੱਧੇ ਰਸਤੇ ਲਾਉਣ ਦਾ ਯਤਨ ਕਰੀਏ। ਆਹ ਕੰਮ ਮਾੜਾ ਹੈ ਵੀ ਇਹ ਕੰਮ ਨਾ ਕਰੀਏ। ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਦੇਖ ਲਓ, ਬਹੁਤ ਕੁਝ ਹੋ ਰਿਹਾ ਹੈ। ਮੈਂ ਦੋ ਤਿੰਨਾਂ ਦੇਸ਼ਾਂ ਦੀ ਸੈਰ ਕਰਕੇ ਆਇਆ, ਕਿਤੇ ਤੇ ਇੰਨਾ ਕਤਲੇਆਮ ਹੋ ਰਿਹਾ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਕਿਹਾ ਸੀ, ਬਾਬਰ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਤੂੰ ਪਾਪਾਂ ਦੀ ਜੰਝ ਲੈ ਕੇ ਕਾਬਲ ਤੋਂ ਹਿੰਦੁਸਤਾਨ ਨੂੰ ਧਾ ਰਿਹਾ ਹੈ, ਜੋਰੀ ਗਰੀਬਾਂ ਤੋਂ ਦਾਨ ਮੰਗਦਾ ਹੈ, ਪਰ ਇੱਕ ਗੱਲ ਯਾਦ ਰੱਖ, ਤੇਰੀ ਕੁਲ ਦਾ ਸਤਿਆਨਾਸ਼ ਹੋਏਗਾ। ਉਹ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਜਿਹੜੇ ਨੇ ਬਿਲਕੁਲ ਅੱਜ ਪਰਪੱਕ ਸਾਨੂੰ ਦਿਸ ਰਹੇ ਨੇ। ਗੁਰੂ ਨਾਨਕ ਦਾ ਦਰਬਾਰ ਅੱਜ ਵੀ ਹਰਿਆ ਭਰਿਆ ਹੈ, ਪਰ ਬਾਬਰਾਂ ਦਾ ਜਿਹੜਾ ਸੀ ਉਹ ਸਭ ਖਿੰਡ ਪੁੰਡ ਗਿਆ। ਸੋ ਇਸ ਕਰਕੇ ਸਾਨੂੰ ਹਰੇਕ ਜਾਤ ਨਾਲ, ਮਤਲਬ ਹਰੇਕ ਮਜ਼ਹਬ ਨਾਲ ਮਿਲ ਵਰਤ ਕੇ ਜਿਹੜਾ ਚੱਲਣਾ ਚਾਹੀਦਾ। ਹਾਂ, ਆਪਣੇ ਪੰਥ ਦਾ ਜਿਹੜੇ ਜਿਸ ਵੀ ਸਿੱਖੀ ਨੂੰ ਕੋਈ ਧਾਰਨ ਕਰਦਾ, ਉਹਨੂੰ ਆਪਣਾ ਪ੍ਰਚਾਰ ਕਰਨਾ ਚਾਹੀਦਾ ਹੈ, ਨਾ ਕਿ ਕਿਸੇ ਧਰਮ ਦੀ ਨਿੰਦਿਆ ਕਰਨੀ ਚਾਹੀਦੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਭਾਈ ਕੰਵਲਜੀਤ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਬਹੁਤ ਸਾਰੀਆਂ ਕੁਰੀਤੀਆਂ ਜਿਹੜੀਆਂ ਅੱਜ ਵੀ ਸਾਡੇ ਇਸ ਨਿਆਰੇਪਨ ਨੂੰ ਜਿਹੜੀਆਂ ਇੱਕ ਬਦਦਿਮਾਗ ਦਾਗ ਕਹਿ ਸਕਦੇ ਹਾਂ, ਤੇ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਿੱਖ ਸਿਧਾਂਤ ਬਖਸ਼ੇ ਨੇ, ਰਹਿਤ ਮਰਿਆਦਾ ਅਨੁਸਾਰ ਸਾਨੂੰ ਸਾਰਿਆਂ ਨੂੰ ਉਹਨਾਂ ਅਸੂਲਾਂ ਦੀ ਜਿਹੜੀ ਹੈ ਉਹ ਹਮਾਇਤ ਕਰਨੀ ਚਾਹੀਦੀ ਹੈ ਤੇ ਉਹਨਾਂ ਅਸੂਲਾਂ ਤੇ ਚੱਲ ਕੇ ਗੁਰੂ ਸਾਹਿਬ ਨੂੰ ਇੱਕ ਦਾਨ ਰੂਪੀ, ਜਿਹਨੂੰ ਕਹਿ ਦਈਏ ਆਪਾਂ ਵੀ ਦਾਨ, ਗੁਰੂ ਦਕਸ਼ਨਾ ਜਿਹੜੀ ਉਹ ਵੀ ਦੇਣੀ ਚਾਹੀਦੀ ਹੈ। ਸੋ ਗੁਰੂ ਸਾਹਿਬ ਦੇ ਸਿਧਾਂਤ ਨੂੰ ਮੰਨਦੇ ਹੋਏ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।